ਹਾਂਜੀ, ਸਵਾਗਤ ਹੈ ਤੁਹਾਡਾ ਆਪਣੀ ਇਸ ਚੈਨਲ ਤੇ ਔਰ ਤੁਹਾਡੀ ਭੈਣ Jaswinder Dhanju ਹਾਜ਼ਰ ਹੈ ਇੱਕ ਅੱਜ ਇਮੋਸ਼ਨਲ ਜਿਹਾ ਗੀਤ ਲੈ ਕੇ। ਬਹੁਤ ਹੀ ਪਿਆਰਾ ਜਿਹਾ ਗੀਤ ਹੈ ਜੀ। ਇਹ ਗੀਤ ਮੇਰੇ ਦਿਲ ਦੇ ਬਹੁਤ ਹੀ ਨੇੜੇ ਹੈ, ਮੈਨੂੰ ਬਹੁਤ ਪਸੰਦ ਹੈ। ਔਰ ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਉਮੀਦ ਕਰਦੀ ਹਾਂ ਤੁਹਾਨੂੰ ਵੀ ਇਹ ਗੀਤ ਬਹੁਤ ਪਸੰਦ ਆਊਗਾ। ਮਾਏ ਵਿਹੜੇ ਤੇਰੇ ਨਿੰਮ ਨੀ ਨਿਮੜੀ ਤੇ ਚਿੜੀਆਂ ਰਹਿੰਦੀਆਂ। ਮਾਏ ਵਿਹੜੇ ਤੇਰੇ ਨਿੰਮ ਨੀ ਨਿਮੜੀ ਤੇ ਚਿੜੀਆਂ ਰਹਿੰਦੀਆਂ, ਚਿੜੀਆਂ ਨੇ ਪਾਇਆ ਆਲਣਾ। ਮਾਏ ਵਿਹੜੇ ਤੇਰੇ ਨਿੰਮ ਨੀ ਨਿਮੜੀ ਤੇ ਚਿੜੀਆਂ ਰਹਿੰਦੀਆਂ, ਚਿੜੀਆਂ ਨੇ ਪਾਇਆ ਆਲਣਾ। ਹੁਣ ਵਰੇ ਛਿਮਾਹੀ ਆਉਣੀਆਂ ਹੋ ਗਈਆਂ ਧੀਆਂ ਪ੍ਰਾਹੁਣੀਆਂ, ਤੇਰੇ ਹੁਕਮ ਦੀ ਕਰਕੇ ਪਾਲਣਾ। ਹੁਣ ਵਰੇ ਛਿਮਾਹੀ ਆਉਣੀਆਂ ਹੋ ਗਈਆਂ ਧੀਆਂ ਪ੍ਰਾਹੁਣੀਆਂ, ਤੇਰੇ ਹੁਕਮ ਦੀ ਕਰਕੇ ਪਾਲਣਾ। ਧੀਏ ਦੇਂਦਾ ਜੱਗ ਉਦਾਹਰਣਾ, ਇਹ ਕਰਜ਼ਾ ਪੈਂਦਾ ਉਤਾਰਨਾ, ਧੀਆਂ ਦੇ ਡੇਰੇ ਦੂਰ ਨੀ। ਧੀਏ ਦੇਂਦਾ ਜੱਗ ਉਦਾਹਰਣਾ, ਇਹ ਕਰਜ਼ਾ ਪੈਂਦਾ ਉਤਾਰਨਾ, ਧੀਆਂ ਦੇ ਡੇਰੇ ਦੂਰ ਨੀ। ਇਹ ਆਖਿਆ ਸੱਚ ਸਿਆਣਿਆਂ, ਧੀਆਂ ਰੱਖੀਆਂ ਨਾ ਰਾਜਿਆਂ ਰਾਣੀਆਂ, ਇਹ ਮੁੱਢ ਤੋਂ ਹੀ ਦਸਤੂਰ ਨੇ। ਇਹ ਆਖਿਆ ਸੱਚ ਸਿਆਣਿਆਂ, ਧੀਆਂ ਰੱਖੀਆਂ ਨਾ ਰਾਜਿਆਂ ਰਾਣੀਆਂ, ਇਹ ਮੁੱਢ ਤੋਂ ਹੀ ਦਸਤੂਰ ਨੇ। ਮਾਏ ਜੰਗਲੇ ਦੇ ਵਿੱਚ ਮੋਰੀਆਂ ਬਾਬਲ ਨੇ ਲੋਰੀਆਂ, ਤੇਰੇ ਵਿਹੜੇ ਪੀਂਘਾਂ ਝੂਟੀਆਂ। ਮਾਏ ਜੰਗਲੇ ਦੇ ਵਿੱਚ ਮੋਰੀਆਂ ਬਾਬਲ ਨੇ ਦਿੱਤੀਆਂ ਲੋਰੀਆਂ, ਤੇਰੇ ਵਿਹੜੇ ਪੀਂਘਾਂ ਝੂਟੀਆਂ। ਮਾਏ ਇਹਨਾਂ ਦਾ ਰੱਖੀਂ ਧਿਆਨ ਨੀ, ਮੈਥੋਂ ਵਿਛੜ ਕੇ ਨਾ ਸੁੱਕ ਜਾਣ ਨੀ, ਤੇਰੇ ਵਿਹੜੇ ਦੇ ਫੁੱਲ ਬੂਟੀਆਂ। ਮਾਏ ਇਹਨਾਂ ਦਾ ਰੱਖੀਂ ਧਿਆਨ ਨੀ, ਮੈਥੋਂ ਵਿਛੜ ਕੇ ਨਾ ਸੁੱਕ ਜਾਣ ਨੀ, ਤੇਰੇ ਵਿਹੜੇ ਦੇ ਫੁੱਲ ਬੂਟੀਆਂ। ਨੀ ਸੁਣ ਮੇਰੀ ਧੀਏ ਰਾਣੀਏ, ਬਸ ਮਾਲੀ ਪਾਉਂਦਾ ਪਾਣੀਏ, ਫੁੱਲ ਆਪੇ ਮਾਲਕ ਤੋੜਦਾ। ਨੀ ਸੁਣ ਮੇਰੀ ਧੀਏ ਰਾਣੀਏ, ਬਸ ਮਾਲੀ ਪਾਉਂਦਾ ਪਾਣੀਏ, ਫੁੱਲ ਆਪੇ ਮਾਲਕ ਤੋੜਦਾ। ਉਹਨੇ ਆਪੇ ਖਿਲਾਰੇ ਚੋਗ ਨੇ, ਇਹ ਧੁਰ ਤੋਂ ਲਿਖੇ ਸੰਜੋਗ ਨੇ, ਉਹਦਾ ਲਿਖਿਆ ਕਿਹੜਾ ਮੋੜਦਾ। ਉਹਨੇ ਆਪੇ ਖਿਲਾਰੇ ਚੋਗ ਨੇ, ਇਹ ਧੁਰ ਤੋਂ ਲਿਖੇ ਸੰਜੋਗ ਨੇ, ਉਹਦਾ ਲਿਖਿਆ ਕਿਹੜਾ ਮੋੜਦਾ। ਮਾਏ ਵਿਹੜੇ ਤੇਰੇ ਨਿੰਮੜੀ ਨਿੰਮੜੀ ਤੇ ਚਿੜੀਆਂ ਰਹਿੰਦੀਆਂ। ਮਾਏ ਵਿਹੜੇ ਤੇਰੇ ਨਿੰਮੜੀ ਨਿੰਮੜੀ ਤੇ ਚਿੜੀਆਂ ਰਹਿੰਦੀਆਂ। ਚਿੜੀਆਂ ਨੇ ਪਾਇਆ ਆਲ੍ਹਣਾ ਨੀ, ਹੁਣ ਵਰੇ ਛਮਾਹੀ ਆਉਣੀਆਂ ਹੋ ਗਈਆਂ ਧੀਆਂ ਪਰਾਉਣੀਆਂ, ਤੇਰੇ ਹੁਕਮ ਦੀ ਕਰਕੇ ਪਾਲਣਾ। ਹੁਣ ਵਰੇ ਛਮਾਹੀ ਆਉਣੀਆਂ ਹੋ ਗਈਆਂ ਧੀਆਂ ਪਰਾਉਣੀਆਂ, ਤੇਰੇ ਹੁਕਮ ਦੀ ਕਰਕੇ ਪਾਲਣਾ।